ਅੱਜ ਇੱਕ ਮਰਦ ਔਰਤ ਕੋਲੋਂ ਮਾਫ਼ੀ ਮੰਗਦਾ ਵੇਖਿਆ। ਕਹਿੰਦਾ, ਇਸ ਔਰਤ ਦੇ ਮੇਰੇ ਤੇ ਬਹੁਤ ਅਹਿਸਾਨ ਸੀ, ਇਹਨੇ ਉਸ ਟਾਈਮ ਮੇਰਾ ਸਾਥ ਦਿੱਤਾ ਜਦੋਂ ਮੈਂ ਕੁਝ ਘੜੀਆਂ ਦਾ ਮਹਿਮਾਨ ਸੀ। ਸਾਰੇ ਰੋਲ ਤੇ, ਬਹੁਤ ਚਾਅ ਤੇ ਸੁਪਨੇ ਸੀ, ਉਦੋਂ ਮੇਰਾ ਹੱਥ ਫੜਿਆ ਜਦੋਂ ਛੱਡ ਗਏ ਮੇਰੇ ਆਪਣੇ ਸੀ। ਕਹਿੰਦਾ, ਇਹਨੇ ਮੇਰੇ ਨਾਲ ਹਰ ਵਾਰੀ ਵਫਾ ਕੀਤੀ, ਪਰ ਮੇਰਾ ਜ਼ਮੀਰ ਮੁੱਕਦਾ ਰਿਹਾ। ਮੈਂ ਆਪਣਿਆਂ ਦੇ ਮਗਰ ਲੱਗ ਕੇ ਇਹਨੂੰ ਬਹੁਤ ਕੁੱਟਦਾ ਰਿਹਾ। ਇਹ ਮੇਰੇ ਭੈਣ ਭਰਾ ਤੇ ਮਾਂ ਪਿਓ ਤੋਂ ਦੂਰ ਕਰਦੀ ਆ, ਮੈਂ ਇਹਤੋਂ ਸੜਨ ਲੱਗ ਗਿਆ। ਮੇਰੇ ਘਰਦਿਆਂ ਨੇ ਕੋਈ ਮਾੜੀ ਜਿਹੀ ਗੱਲ ਕਹਿਣੀ, ਮੈਂ ਇਹਨਾਂ ਨਾਲ ਲੜਨ ਲੱਗ ਗਿਆ। ਪਰ ਇਹ ਮੈਨੂੰ ਛੱਡ ਕੇ ਨਹੀਂ ਗਈ, ਆਪਣੀ ਜਿੱਦ ਤੇ ਅੜੀ ਰਹੀ। ਜਿਨ੍ਹਾਂ ਤੇ ਮੈਨੂੰ ਮਾਣ ਸੀ, ਉਹ ਔਖੇ ਵੇਲੇ ਹੱਥ ਛੁਡਾ ਗਏ, ਪਰ ਇਹ ਮੇਰਾ ਫਿਰ ਵੀ ਹੱਥ ਫੜ ਕੇ ਖੜ੍ਹੀ ਰਹੀ। ਪਰ ਇਹਦੇ ਉਹ ਵੱਜੀਆਂ ਦੀ ਸੱਟ ਮੇਰੇ ਸੀਨੇ ਤੇ ਲੱਗਦੀ ਆ। ਮੈਂ ਬਹੁਤ ਕਿਹਾ, ਮੈਂ ਤੈਨੂੰ ਬਹੁਤ ਜਲੀਲ ਕੀਤਾ, ਤੂੰ ਚਲੀ ਜਾ, ਪਰ ਇਹ ਅੱਜ ਵੀ ਨਹੀਂ ਮੈਨੂੰ ਛੱਡਦੀ ਆ। ਮੇਰੇ ਕੋਲ ਦੌਲਤ, ਸ਼ੋਹਰਤ, ਪੈਸਾ, ਘਰ ਸਭ ਆਪਣਿਆਂ ਨੇ ਖੋਹ ਲਿਆ, ਇਹ ਤਾਂ ਵੀ ਮੇਰੇ ਨਾਲ ਖੜ੍ਹੀ ਰਹੀ। ਮੈਂ ਇਹਦੇ ਗਲ ਲੱਗ ਕੇ ਵੀ ਰੱਜ ਕੇ ਰੋ ਲਿਆ। ਜੋ ਜ਼ਖਮ ਇਹਨੂੰ ਦਿੱਤੇ ਆ, ਕਿੱਥੇ ਭਰ ਜੂੰਗਾ? ਜਦੋਂ ਪੈਸਾ ਸੀ ਉਦੋਂ ਇਹਦੇ ਚਾਅ ਪੂਰੇ ਕੀਤੇ ਨਹੀਂ, ਹੁਣ ਬਿਲਕੁਲ ਕੰਗਾਲ ਹੋ ਗਿਆ। ਮੈਂ ਇਹਦੇ ਸੁਪਨੇ ਕਿੱਥੇ ਪੂਰੇ